ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ, ਸਵਾਗਤ ਆ ਨਾਰਥ ਇੰਡੀਅਨ ਫਾਰਮਿੰਗ ਚੈਨਲ ਤੇ। ਅੱਜ ਦੀ ਵੀਡੀਓ ਕਣਕ ਦੀ ਫਸਲ ਦੇ ਵਿੱਚ ਆਪਣੇ ਸਿਹਤ ਲਈ zinc ਦੀ ਸਪਰੇਅ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਪੂਰੀ ਜਾਣਕਾਰੀ ਲਈ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਤੇ ਆਪਦਾ ਫਰਜ਼ ਸਮਝ ਕੇ ਇਸ ਵੀਡੀਓ ਨੂੰ ਹੋਰ ਕਿਸਾਨ ਭਰਾਵਾਂ ਨਾਲ ਸਾਂਝੀ ਵੀ ਜ਼ਰੂਰ ਕਰਿਓ। ਕਿਸਾਨ ਭਰਾਵੋ, ਕਣਕ ਦੀ ਫਸਲ ਲਗਭਗ ਸਾਰੇ ਕਿਸਾਨ ਭਰਾਵਾਂ ਦੀ ਛਿੱਟੇ ਕੱਢ ਚੁੱਕੀ ਹੈ ਤੇ ਕਾਫੀ ਕਿਸਾਨ ਭਰਾਵਾਂ ਦੀ ਕਣਕ ਦੀ ਫਸਲ ਮਿਲਕਿੰਗ ਗੇਨ ਸਟੇਜ ਤੇ ਚੱਲ ਰਹੀ ਹੈ, ਯਾਨੀ ਕਿ ਦਾਣਿਆਂ ਵਿੱਚ ਦੁੱਧ ਭਰਨ ਦੀ ਅਵਸਥਾ ਚੱਲ ਰਹੀ ਆ। ਤੇ ਇਹ ਵੀਡੀਓ ਸਾਰੇ ਕਿਸਾਨ ਭਰਾਵਾਂ ਲਈ ਬਹੁਤ ਜ਼ਰੂਰੀ ਆ। ਤੁਸੀਂ ਆਪਦੇ ਖਾਣ ਲਈ ਕਣਕ ਬੀਜੀ ਆ, ਲਾਰਜ ਸਕੇਲ ਤੇ ਜਾਂ ਨਹੀਂ ਆਪਾਂ ਇਹ ਕੰਮ ਕਰ ਸਕਦੇ ਤੇ ਛੋਟੇ ਸਕੇਲ ਤੇ ਜ਼ਰੂਰ ਕਰੀਏ। ਭਲਾਂ ਦੀ ਤੁਸੀਂ ਉਸ ਵਿੱਚ ਯੂਰੀਆ DAP ਪਾ ਕੇ ਬੀਜੀ ਆ, ਭਲਾਂ ਦੀ ਪਿਓਰ ਆਰਗੈਨਿਕ ਕਣਕ ਬੀਜੀ ਆ ਵੀ ਬਿਲਕੁਲ ਖੇਤ ਵਿਹਲਾ ਰੱਖੀ ਰੱਖਿਆ ਤੇ ਉਸ ਤੋਂ ਬਾਅਦ ਉਸ ਵਿੱਚ ਸਿੱਧੀ ਡਾਇਰੈਕਟ ਕਣਕ ਬੀਜੀ ਆ। ਤੇ ਇਹ ਕੰਮ ਤੁਸੀਂ ਸਾਰੇ ਕਿਸਾਨ ਭਰਾਵਾਂ ਨੇ ਕਰਨਾ, ਕਿੱਲੇ ਤੇ ਕਰ ਲਓ, 4 ਕਨਾਲਾਂ ਤੇ ਕਰ ਲਓ, 2 ਕਨਾਲਾਂ ਤੇ ਕਰ ਲਓ, ਜਿੰਨੀ ਕਣਕ ਤੁਸੀਂ ਘਰੇ ਰੱਖਣੀ ਆ ਵੀ ਕੋਸ਼ਿਸ਼ ਕਰਿਓ ਕਿ ਇਹ ਸਪਰੇਅ ਕਰਨੀ ਬਹੁਤ ਜ਼ਰੂਰੀ ਆ। ਸਪਰੇਅ ਆਪਾਂ ਕਰਨੀ ਕਿਹੜੀ ਆ? ਸਪਰੇਅ ਆਪਾਂ ਕਿਸਾਨ ਭਰਾਵੋ zinc ਦੀ ਕਰਨੀ ਹੈ। zinc ਚਲੇਟਡ ਲੈ ਸਕਦੇ ਆ। ਵੈਸੇ ਤਾਂ ਪਹਿਲਾਂ ਤਾਂ ਆਪਾਂ ਨੂੰ zinc ਲਿਕੁਇਡ ਦੀ ਵਰਤੋਂ ਕਰਨੀ ਚਾਹੀਦੀ ਹੈ, ਜਿਸ ਦੀ ਡੋਜ਼ ਹੈਗੀ 2 ml ਪ੍ਰਤੀ ਲੀਟਰ ਪਾਣੀ ਦੇ ਹਿਸਾਬ ਨਾਲ। ਤੇ ਜੇ ਤੁਹਾਨੂੰ ਉਹ ਨਹੀਂ ਮਿਲ ਰਿਹਾ ਜਾਂ ਘਰੇ ਪਿਆ ਵਾ, ਫਿਰ ਤੁਸੀਂ zinc ਚਲੇਟਡ ਦੀ 125 ਤੋਂ ਲੈ ਕੇ 150 ਗ੍ਰਾਮ ਦੀ ਇੱਕ ਡੋਜ਼ 100 ਲੀਟਰ ਪਾਣੀ ਵਿੱਚ ਵਰਤੋਂ ਕਰ ਸਕਦੇ ਆ। ਕਿਸਾਨ ਭਰਾਵੋ, zinc ਦੀ ਸਪਰੇਅ ਆਪਣੀ ਸਿਹਤ ਲਈ ਬਹੁਤ ਜ਼ਿਆਦਾ ਜ਼ਰੂਰੀ ਆ। ਨਵੀਂ ਜਨਰੇਸ਼ਨ ਆ ਰਹੀ ਹੈ ਜਾਂ ਨਵੀਂ ਆਪਣੀ ਪੀੜ੍ਹੀ ਚੱਲ ਰਹੀ ਹੈ, ਜ਼ਿਆਦਾਤਰ ਡਾਕਟਰ zinc ਬੇਸਡ ਹੀ ਦਵਾਈਆਂ ਛੋਟੇ ਬੱਚਿਆਂ ਨੂੰ ਦੇ ਰਹੇ ਆ ਤੇ ਇਸ ਦਾ ਆਪਣੇ ਫੂਡ ਵਿੱਚ ਬਹੁਤ ਲਾਹੇਵੰਦ ਨਿਊਟਰੀਐਂਟ ਆ ਤੇ ਇਸ 'ਤੇ ਆਪਾਂ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ। ਥੋੜ੍ਹੀ ਬਹੁਤੀ ਔਖਿਆਈ ਜ਼ਰੂਰ ਆਉਂਦੀ ਹੈ ਸਪਰੇਅ ਕਰਨ ਸਮੇਂ, ਤੇ ਜੇ ਤੁਸੀਂ ਇਸ ਦੀਆਂ ਦੋ ਸਪਰੇਆਂ ਕਰੋਗੇ ਤਾਂ ਉਸ ਤੋਂ ਵੀ ਵੱਧ ਸ਼ਾਨਦਾਰ ਨਤੀਜੇ ਮਿਲ ਸਕਦੇ ਆ। ਪਹਿਲੀ ਸਪਰੇਅ ਕਰਨ ਤੋਂ ਬਾਅਦ 8 ਦਿਨ ਬਾਅਦ ਦੂਸਰੀ ਸਪਰੇਅ ਰਿਪੀਟ ਕਰ ਸਕਦੇ ਆ। ਤੇ ਵੀਡੀਓ ਵਿੱਚ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਹੋਰ ਕਿਸਾਨ ਭਰਾਵਾਂ ਨਾਲ ਸਾਂਝੀ ਜ਼ਰੂਰ ਕਰਿਓ। ਧੰਨਵਾਦ ਜੀ।